ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਨ ਤਨ ਸੰਤ ਬਾਪੂ ਲਾਲ ਸਿੰਘ ਜੀ ਕੁੱਲੀ ਵਾਲੇ ਜਿਨ੍ਹਾਂ ਦੀ ਯਾਦ ਵਿੱਚ ਹਰ ਸਾਲ ਦੀ ਤਰਾਇ ਸਾਲ ਵੀ ਸਾਲਾਨਾ ਉਹਨਾਂ ਦੀ ਯਾਦ ਵਿੱਚ ਗੁਰਮਤ ਸਮਾਗਮ ਜੋ ਕਰਵਾਇਆ ਜਾਂਦਾ ਪਿੰਡ ਮੇਰੇ ਦੀ ਸੰਗਤ ਵੱਲੋਂ ਸਮੂਹ ਸਾਧ ਸੰਗਤ ਵੱਲੋਂ ਐਨ ਆਰ ਆਈ ਵੀਰਾਂ ਵੱਲੋਂ ਔਰ ਮੈਂ ਬਾਜੀ ਨਿਸ਼ਾਨ ਸਿੰਘ ਸੈਕਟਰੀ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਮਾਲਕ ਚਰਦੀ ਕਲਾ ਵਿੱਚ ਰੱਖੇ ਬਾਬਾ ਜੀ ਦਾ ਧੰਨਵਾਦ ਕਰਦਾ ਦਾ ਸੇਖਵਾ ਤੋਂ ਆਇਆ ਜੀ ਕਾਨੂੰਆਨ ਰੋਡ ਦੇ ਉੱਤੇ ਪਿੰਡ ਵਾ ਸੇਵਾ ਸਿੰਘ ਸੇਖਵਾ ਦਾ ਦੋਵੇਂ ਹੱਥ ਜੁਮਾਂਦਰੂ ਹੈ ਨਹੀਂ ਆ ਪੈਰਾਂ ਦੇ ਨਾਲ ਹੀ ਮੈਂ ਪ੍ਰਸ਼ਾਦਾ ਸ਼ਕਦਾ ਵਾਂ ਪੈਰਾਂ ਦੇ ਨਾਲ ਹੀ ਮੈਂ ਪਲੱਸ 2 ਕੀਤੀ ਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰਾ ਪਰਿਵਾਰ ਵਾਜੀ ਦੋ ਬੇਟੇ ਮਾਲਕ ਨੇ ਮੈਨੂੰ ਦਿੱਤੇ ਇੱਕ ਡੇਢ ਸਾਲ ਦਾ ਇੱਕ 13 ਸਾਲਾਂ ਦਾ ਜੋ 8ਵੀਂ ਜਮਾਤ ਚ ਜਾਂਦਾ ਵਾ ਔਰ ਘਰ ਵਾਲੀ ਆ ਜਿੰਨੂੰ ਬੀਬੀ ਰਜਨੀ ਅਵਾਰਡ ਜੀ ਦੇ ਨਾਲ ਸਨਮਾਨਤ ਕੀਤਾ ਗਿਆ ਫਤੇਗਰ ਸਾਹਿਬ ਤੋਂ ਔਰ ਨਾਮ ਇਹ ਦਿਹਾੜੀ ਲਾ ਸਕਦਾ ਵਾਂ ਜੇ ਵਾਹਿਗੁਰੂ ਨੇ ਮੇਰੇ ਕੋ ਹੱਥ ਕੋਏ ਆ ਤੇ ਮੈਨੂੰ ਆਵਾਜ਼ ਦਿੱਤੀ ਆਵਾਜ਼ ਦੇ ਨਾਲ ਹੀ ਮੈਂ ਆਪਣੇ ਘਰ ਦਾ ਸਰਕਲ ਚਲਾਉਣਾ ਵਾਂ ਮੈਂ ਜਿੰਨੀਆਂ ਵੀ ਰੱਬ ਵਰਗਿਆਂ ਨੂੰ ਆ ਤੂੰ ਹੀ ਇੱਥੇ ਬਰਾਜਮਾਨ ਜੋ ਸਾਰਿਆਂ ਨੂੰ ਬੇਨਤੀ ਆ ਕਿ ਜਰੂਰ ਇਸ ਗਰੀਬ ਨੂੰ ਜੋ ਵੀ ਤੁਸੀਂ ਆਪਣੀ ਨੇਕ ਕਮਾਈ ਚੋਂ ਦਾਨ ਦੋਗੇ ਉਹਦੇ ਨਾਲ ਹੀ ਮੇਰੇ ਘਰ ਦਾ ਗੁਜ਼ਾਰਾ ਚੱਲਣਾ ਵਾ ਮੈਂ ਮਾਲਵਾ ਟੀਵੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਮਾਲਕ ਚੜ੍ਹਦੀ ਕਲਾ ਚ ਰੱਖੇ ਸਾਊਂਡ ਵਾਲੇ ਭਾਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਮਾਲਕ ਉਹਨਾਂ ਤੇ ਕਿਰਪਾ ਕਰੇ ਇੱਕ ਸ਼ਬਦ ਦੇ ਨਾਲ ਹਾਜ਼ਰੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਹਾਰਾਜ ਜੀ ਮੇਰੀ ਜਾਨ ਦਾ ਆਸਰਾ ਤੇਰੀ ਬਾਣੀ ਜੀ ਮੇਰੀ ਜਾਨ ਦਾ ਆਸਰਾ ਤੇਰੀ ਬਾਣੀ ਜੀ ਦੁੱਖਾਂ ਦਰਦਾਂ ਦੀ ਦਾਵਾ ਤੇਰੀ ਬਾਣੀ ਜੀ ਬਾਬਾ ਦੁੱਖਾਂ ਦਰਦਾਂ ਦੀ ਦਾਵਾ ਤੇਰੀ ਬਾਣੀ ਜੀ ਮੇਰੀ ਜਾਨ ਦਾ ਆਸਰਾ ਤੇਰੀ ਬਾਣੀ ਮੇਰੀ ਜਾਨ ਦਾ ਆਸਰਾ ਤੇਰੀ ਬਾਣੀ ਜੀ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਜੀ ਵਾਹਿਗੁਰੂ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਪੜ ਜਿਹੜਾ ਇਸ ਨੂੰ ਜੀ ਕੇ ਮਨ ਹੋ ਕੇ ਪਾ ਪਾ ਦੇਵ ਕਰੋ ਵਾਲੀ ਕਾਲਖ ਨੂੰ ਤੋਕੇ ਜੀ ਪਾ ਪਾ ਦੇਵ ਕਰੋ ਵਾਲੀ ਕਾਲਖ ਨੂੰ ਤੋਕੇ ਜੀ ਕਦਮ ਕਦਮ ਦੱਸੇ ਰਾ ਤੇਰੀ ਬਾਣੀ ਬਾਬਾ ਕਦਮ ਕਦਮ ਤੇ ਰ ਤੇਰੀ ਬਾਣੀ ਜੀ ਦੁੱਖਾਂ ਦਰਦਾਂ ਦੀ dawa teri bani ji wah guru dukhan dardan di dawa teri bani bani de sagare man ਕਦੇ ਇਹ ਨਹੀਂ ਜੀ ਜ਼ਿੰਦਗੀ ਦੇ ਮੋਰਾ ਤੋਇਓ ਪੁੱਲ ਦਾ ਕਦੇ ਨਹੀਂ ਜਿੰਦਗੀ ਦੇ ਮੋਰਾ ਤੋਇਓ ਪੁੱਲ ਦਾ ਕਦੇ ਨਹੀਂ ਜਿ ਲਈ ਆਪਾ ਗਿਰਦੇ ਵਸਾ ਤੇਰੀ ਬਾਣੀ ਬਾਬਾ ਲੇ ਆ ਪਾ ਗਿਰਦੇ ਬਸਾ ਤੇਰੀ ਬਾਣੀ ਜੀ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਜੀ ਬਾਬਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਰਾਸਨ ਕਰੇ ਮਾਨੇ ਦੀਪਕ ਜਲਾ ਕੇ ਦਿਲ ਜਾਵੇ ਸਬਰ ਗਾਨੂ ਜਮਾ ਤੋਂ ਛੁਡਾ ਕੇ ਦਿਲ ਜਾਵੇ ਸਬਰ ਗਾਨੂ ਜਮਾ ਤੋਂ ਛੁਡਾ ਕੇ ਜਿ ਲਈ ਅਮਰਤ ਵਲੇ ਗਾ ਤੇਰੀ ਬਾਣੀ ਬਾਬਾ ਲਈਮ ਰਤ ਵਲੇ ਗਾਤੇ ਰੀ ਬਾਣੀ ਜੀ ਦੁੱਖਾਂ ਦੇ ਦਰਦਾਂ ਦੀ ਦਵਾ ਤੇਰੀ ਬਾਣੀ ਜੀ ਬਾਬਾ ਦੁੱਖਾਂ ਦੇ ਦਰਦਾਂ ਦੀ ਦਵਾ ਤੇਰੀ ਬਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਜਿੰਨੀਆਂ ਵੀ ਰੱਬ ਵਰਗੀਆਂ ਰੂਹਾਂ ਨੇ ਇਸ ਗਰੀਬ ਨੂੰ ਮਾਇਆ ਦਿੱਤੀ ਹੈ ਮੈਂ ਅਰਦਾਸ ਕਰਦਾ ਵਾਂ ਸੰਤ ਬਾਬੂ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੇ ਅੱਗੇ ਕਿ ਵਾਹਿਗੁਰੂ ਇਹ ਜਰੀਏ ਇੱਕ ਇੱਕ ਕਮਾਈ ਤੁਹਾਡੀ ਤੁਹਾਨੂੰ ਦੁੱਗਣੀ ਕਰਕੇ ਵਾਪਸ ਕਰੇ ਤੁਹਾਡੇ ਘਰ ਪਰਿਵਾਰਾਂ ਤੇ ਕਾਰੋਬਾਰਾਂ ਤੇ ਮਿਹਰ ਭਰਿਆ ਹੱਥ ਰੱਖੇ ਬਾਬਾ ਜੀ ਦਾ ਤਹਿ ਦਿਲੋਂ ਧੰਨਵਾਦ ਸੈਕਟਰੀ ਸਾਹਿਬ ਜੀ ਦਾ ਧੰਨਵਾਦ ਹੋਰ ਵੀ ਜਿਹਨੇ ਜੱਟੇ ਪਹੁੰਚੇ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ